ਪਿੰਡ ਰਾਮਗੜ੍ਹ ਤੋਂ ਨੰਗਲ ਜਾਣ ਵਾਲੀ ਸੜਕ ਦਾ ਉਦਘਾਟਨ ਪ੍ਰਿੰਸੀਪਲ ਪ੍ਰੇਮ ਕੁਮਾਰ, ਹਲਕਾ ਇੰਚਾਰਜ, ਵਾਈਸ ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਦੇ ਰੋਸ਼ਨ ਰੋਸ਼ੀ ਤੇ ਵਿਸ਼ੇਸ਼ ਸ਼ਖਸੀਅਤਾਂ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਇਲਾਕਾ ਵਾਸੀਆਂ ਨੇ ਪ੍ਰਿੰਸੀਪਲ ਪ੍ਰੇਮ ਕੁਮਾਰ, ਚੇਅਰਮੈਨ ਮਾਰਕੀਟ ਕਮੇਟੀ ਰੋਸ਼ਨ ਰੋਸ਼ੀ ਤੇ ਮਾਨ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਵਿਕਾਸ ਕਾਰਜ ਸਰਕਾਰ ਕਰਵਾ ਰਹੀ ਹੈ। ਇਸ ਮੌਕੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਤੇ ਪਿੰਡ ਵਾਸੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਾ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਸਾਬਕਾ ਪੰਚਾਇਤ ਮੈਂਬਰ ਅਮਰਜੀਤ ਸਿੰਘ ਮੋਨੂ, ਵਾਈਫ ਮੇਰੀ ਇਸ ਵੇਲੇ ਮੌਜੂਦਾ ਪੰਚਾਇਤ ਮੈਂਬਰ, ਨਾਲ ਮੇਰੇ ਪੰਚ ਸਾਹਿਬ ਵੀ ਮੌਜੂਦ ਆ। ਅੱਜ ਸਾਡੇ ਮਾਣਯੋਗ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਨੇ ਜਿਹੜਾ ਪਿੰਡ ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਸੜਕ ਦੀ ਹਾਲਤ ਹੈ ਨੰਗਲ ਰਾਮਗੜ੍ਹ ਦੀ, ਬਹੁਤ ਖਸਤਾ ਹਾਲਤ ਸੀਗੀ। ਉਹਨਾਂ ਨੂੰ ਬੇਨਤੀ ਕੀਤੀ ਗਈ ਸੀ, ਮੋਹਰੇ ਸਤਿਗੁਰੂ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ ਵੀ ਉਸ ਦੇ ਚੱਲਦੇ ਆ ਜਿਹੜਾ ਨਗਰ ਕੀਰਤਨ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ। ਉਹਨਾਂ ਵੱਲੋਂ ਆ ਜਿਹੜਾ ਹੁਣ ਆ ਅੱਜ ਉਦਘਾਟਨ ਕੀਤਾ ਗਿਆ ਤੇ ਉਹਨਾਂ ਨੇ ਭਰੋਸਾ ਦਵਾਇਆ ਵੀ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਤੱਕ ਆ ਜਿਹੜੀ ਇਹ ਸੜਕ ਆ ਐਨ ਮੁਕੰਮਲ ਤੌਰ ਤੇ ਆ ਜਿਹੜੀ ਇਹ ਬਣ ਜਾਵੇਗੀ। ਤਾਂ ਉਹਨਾਂ ਨੂੰ ਬੇਨਤੀ ਕੀਤੀ ਸੀ, ਜਿੱਦਾਂ ਸਾਡੇ ਗੁਰਦੁਆਰਾ ਸਾਹਿਬ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਧਰਮਸ਼ਾਲਾ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਇਸ ਦੇ ਮੂਹਰੇ ਵੀ ਥੋੜ੍ਹੀ ਜਿਹੀ ਇੰਟਰਲੋਕ ਲੱਗ ਜਾਵੇ ਤਾਂ ਸਭ ਤੋਂ ਵਧੀਆ ਹੋਊਗਾ, ਕਿਉਂਕਿ ਸੜਕ ਆ ਕਈ ਵਾਰੀ ਮੌਸਮ ਇਦਾਂ ਦਾ ਹੁੰਦਾ, ਟੋਏ ਟੱਬੇ ਪੈ ਜਾਂਦੇ ਆ, ਇੰਟਰਲੋਕ ਦੇ ਨਾਲ ਆ ਥੋੜ੍ਹੀ ਜਿਹੀ ਸੇਫ ਆ। ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਧਰਮਸ਼ਾਲਾ ਦੇ ਸਾਹਮਣੇ ਆ ਜਿਹੜਾ ਪੱਕੇ ਤੌਰ ਤੇ ਜਿੱਦਾਂ ਤੁਸੀਂ ਕਹਿ ਰਹੇ ਹੋ ਇੰਟਰਲੋਕ ਆ, ਵੀ ਉਸੇ ਤਰ੍ਹਾਂ ਇੰਟਰਲੋਕ ਲੱਗ ਜਾਵੇਗੀ। ਉਹਨਾਂ ਨੇ ਕਿਹਾ ਹੋਰ ਵੀ ਗਾਹਾਂ ਪਿੰਡ ਦੇ ਵਿੱਚ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਤੁਹਾਨੂੰ ਕਿਸੇ ਵੀ ਗ੍ਰਾਂਟ ਦੀ ਲੋੜ ਆ ਕਿਸੇ ਕੰਮ ਦੇ ਲਈ, ਤਾਂ ਅਸੀਂ ਜਿਹੜਾ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਦੇ ਇੱਥੇ ਪਹੁੰਚਣ ਤੇ ਸਾਡੇ ਵੱਲੋਂ ਜਿਹੜਾ ਨਿੱਘਾ ਸਵਾਗਤ ਆ। ਧੰਨਵਾਦ ਜੀ। ਹਾਂਜੀ ਸਰ, ਅੱਜ ਪਿੰਡ ਨੰਗਲ ਪਹੁੰਚੇ ਆ, ਪਤਾ ਲੱਗਾ ਸੜਕ ਦਾ ਉਦਘਾਟਨ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈਗਾ ਆ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇਹ ਚਾਰ ਸੜਕਾਂ ਸੀਆਂ, ਲਗਭਗ 2 ਕਰੋੜ ਦੀ ਲਾਗਤ ਦੇ ਨਾਲ ਬਣੀਆਂ ਸੀ। ਇਹਦੇ ਵਿੱਚ ਪਹਿਲੀ ਸੜਕ ਜਿਹੜੀ ਹੈਗੀ ਆ ਨਗਰ ਤੋਂ ਝੰਡੀ ਪੀਰ ਕਡਿਆਣਾ ਜਿਹੜੀ ਹੈਗੀ ਆ, ਉਹਦਾ ਕੰਮ ਚੱਲ ਰਿਹਾ ਹੈਗਾ। ਦੂਸਰੀ ਸੜਕ ਜਿਹੜੀ ਸੀਗੀ ਜੀਟੀ ਰੋਡ ਤੋਂ ਉਹ ਬੱਛੋਆ ਰੋਡ ਨੂੰ, ਉਹ ਸੜਕ ਜਿਹੜੀ ਆ ਉਹ ਮੁਕੰਮਲ ਹੋ ਗਈ ਆ। ਤੀਸਰੀ ਸੜਕ ਜਿਹੜੀ ਹੈਗੀ ਆ ਭਾਰ ਸਿੰਘ ਪੌਰ ਤੋਂ ਵਾਇਆ ਜਿਹੜੀ ਸੀ ਆਪਣੇ ਅੱਪਰੇ ਨੂੰ ਜਾਣੀ ਸੀ, ਉਹ ਤੇ ਵੀ ਕੰਮ ਸ਼ੁਰੂ ਕਰਨ ਜਾ ਰਹੇ ਹੈਗੇ ਆ। ਚੌਥੀ ਸੜਕ ਜਿਹੜੀ ਹੈਗੀ ਆ ਅੱਜ ਇਹ ਜੀਟੀ ਰੋਡ ਤੋਂ ਲੈ ਕੇ ਤਲਬਰ ਰੋਡ ਤੱਕ ਵਾਇਆ ਰਾਮਗੜ੍ਹ ਨੰਗਲ ਜਿਹੜੀ ਹੈਗੀ ਆ, ਇਹ ਤਕਰੀਬਨ ਜਿਹੜੀ ਹੈਗੀ ਆ 25 ਕੁ ਲੱਖ ਦੀ ਲਾਗਤ ਦੇ ਨਾਲ ਜਿਹੜੀ ਹੈਗੀ ਆ, ਇਹਦੀ ਜਿਹੜੀ ਹੈਗੀ ਆ ਰਿਪੇਅਰ ਮੇਨਟੇਨੈਂਸ ਹੋ ਰਹੀ ਹੈਗੀ ਆ। ਔਰ ਨਾਲ ਦੀ ਨਾਲ ਜਿਹੜੀਆਂ ਕੱਲ੍ਹ ਚਾਰ ਸੜਕਾਂ ਜਿਹੜੀਆਂ ਹੈਗੀਆਂ, ਉਹ ਉਹਨਾਂ ਦੀ ਪ੍ਰਵਾਨਗੀ ਮਿਲ ਗਈ ਆ। ਤਕਰੀਬਨ ਉਹ ਵੀ 2.5 ਕਰੋੜ ਦੀ ਲਾਗਤ ਦੇ ਨਾਲ ਉਹ ਜਿਹੜੀ ਹੈਗੀ ਆ ਚਚਰਾੜੀ ਤੋਂ ਲੈ ਕੇ ਕਾਹਨਾ ਢੇਸੀਆਂ ਤੱਕ ਦੀ ਸੜਕ ਜਿਹੜੀ ਆ ਲਗਭਗ 9 ਕਿਲੋਮੀਟਰ ਦੀ ਜਿਹੜੀ ਦੂਰੀ ਆ ਉਹਦੀ, ਔਰ ਬਿਰਕਾਂ ਦੇ ਦੁਆਲੇ ਦੀ ਜਿਹੜੀ ਹੈਗੀ ਆ ਸਾਰੀ ਸੜਕ ਜਿਹੜੀ ਹੈਗੀ ਆ ਪਿੰਡ ਦੇ ਦੁਆਲੇ ਦੀ ਬਣਵਾ ਰਹੇ ਹੈਗੇ ਆ। ਤੀਸਰੀ ਜਿਹੜੀ ਹੈਗੀ ਆ ਸਰਗੁੰਦੀ ਰੋਡ ਤੇ, ਚੌਥੀ ਜਿਹੜੀ ਹੈਗੀ ਆ ਧਰੇਤੇ ਤੋਂ ਲੈ ਕੇ ਫਲਪੋਤਿਆ ਰੋਡ ਜਿਹੜੀ ਹੈਗੀ ਆ ਬਣ ਰਹੀ ਹੈ। ਸੋ ਸੜਕਾਂ ਦਾ ਜਿਹੜਾ ਹੈਗਾ ਜਾਲ ਵਿਛ ਰਿਹਾ ਹੈਗਾ, ਤੁਹਾਡੇ ਸਹਿਯੋਗ ਨਾਲ, ਤੁਹਾਡੀ ਪਾਰਟੀ ਆ, ਤੁਹਾਡੀ ਸਰਕਾਰ ਆ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਸਾਰਾ ਵਿਕਾਸ ਹੋ ਰਿਹਾ। ਲੋਕਾਂ ਦਾ ਪੈਸਾ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਲੋਕਾਂ ਤੇ ਲਗਾਇਆ ਜਾ ਰਿਹਾ ਹੈਗਾ। ਇਹ ਸੜਕ ਜਿਹੜੀ ਹੈਗੀ ਆ, ਇਹਨੂੰ ਅਸੀਂ ਪ੍ਰਾਇਓਰਟੀ ਦੇ ਆਧਾਰ ਤੇ ਸਰਪੰਚ ਸਾਹਿਬ ਨਾਲ, ਸਾਰਿਆਂ ਸਾਥੀਆਂ ਨਾਲ ਜਿਹੜਾ ਸਾਡਾ ਵਿਚਾਰ ਵਟਾਂਦਰਾ ਹੋਇਆ ਸੀਗਾ ਵੀ ਇਸ ਸੜਕ ਨੂੰ ਜਿਹੜਾ ਹੈਗਾ ਪਹਿਲ ਦੇ ਆਧਾਰ ਤੇ ਤੁਰੰਤ ਜਿਹੜਾ ਹੈਗਾ ਆ, ਜਦੋਂ ਸਾਡੇ ਗੁਰੂ ਮਹਾਰਾਜ ਦਾ ਨਗਰ ਕੀਰਤਨ ਆ, ਸਾਡਾ ਪੁਰਬ ਹੈਗਾ ਆ, ਉਸ ਤੱਕ ਜਿਹੜਾ ਹੈਗਾ ਇਹ ਸੜਕ ਨੂੰ ਅਸੀਂ ਮੁਕੰਮਲ ਕਰਨਾ, ਕਿਉਂਕਿ ਸਮੁੱਚੇ ਪੰਜਾਬ ਦਾ ਨਹੀਂ, ਭਾਰਤ ਦਾ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਹੈਗਾ ਬਹੁਤ ਹੀ ਵਿਸ਼ਾਲ ਜਿਹੜਾ ਹੈਗਾ ਇੱਥੋਂ ਦੀ ਗੁਜ਼ਰਦਾ ਆ। ਤੇ ਇਹ ਸੜਕ ਜਿਹੜੀ ਹੈਗੀ ਆ, ਅਸੀਂ ਐਸਡੀਓ ਸਾਹਿਬ ਸਾਡੇ ਖੜ੍ਹੇ ਨੇ ਬਾਂਸਲ ਜੀ, ਉਹਨਾਂ ਨੂੰ ਵੀ ਇਹ ਤਾਕੀਦ ਕਰ ਦਿੱਤੀ ਆ ਕਿ ਇਹ ਸੜਕ ਨੂੰ ਜਿਹੜਾ ਹੈਗਾ ਨਗਰ ਕੀਰਤਨ ਤੋਂ ਪਹਿਲਾਂ ਪਹਿਲਾਂ ਜਿਹੜੀ ਮੁਕੰਮਲ ਕੀਤੀ ਜਾਵੇ, ਤਾਂ ਕਿ ਜਿਹੜਾ ਹੈਗਾ ਸਾਡਾ ਉਹ ਨਗਰ ਕੀਰਤਨ ਜਿਹੜਾ ਹੈਗਾ ਵਧੀਆ ਰੂਪ ਦੇ ਵਿੱਚ ਇੱਥੋਂ ਗੁਜ਼ਰੇ ਔਰ ਲੋਕਾਂ ਨੂੰ ਜਿਹੜਾ ਹੈਗਾ ਕਿਸੇ ਕਿਸਮ ਦੀ ਜਿਹੜੀ ਹੈਗੀ ਆ ਮੁਸ਼ਕਲ ਨਾ ਆਵੇ। ਪੂਰੀ ਜਿਹੜੀ ਹੈਗੀ ਆ ਪੰਚਾਇਤ, ਸਤਿਕਾਰ ਸਾਥੀ ਜਿਹੜੇ ਹੈਗੇ ਆ, ਮੇਰੇ ਬਲਾਕ ਪ੍ਰਧਾਨ ਜਿਹੜੇ ਹੈਗੇ ਆ, ਉਹ ਵੀ ਇੱਥੇ ਖੜ੍ਹੇ ਨੇ। ਸਾਡੇ ਬਹੁਤ ਹੀ ਸਤਿਕਾਰਤ ਰੋਸ਼ਨ ਲਾਲ ਰੋਸ਼ੀ ਜੀ, ਚੇਅਰਮੈਨ ਜਿਹੜੇ ਹੈਗੇ ਆ ਮਾਰਕੀਟ ਕਮੇਟੀ ਫਿਲੌਰ ਦੇ ਜਿਹੜੇ ਹੈਗੇ ਆ, ਐਸਡੀਓ ਸਾਹਿਬ, ਇੱਥੇ ਸਾਡੇ ਜਰਨੈਲ ਸਿੰਘ ਮੋਤੀਪੁਰ ਜੀ, ਸਾਰੇ ਹੀ ਸਤਿਕਾਰ ਸ਼ਖਸੀਅਤ ਆ। ਖੁਸ਼ੀ ਰਾਮ ਸਰਪੰਚ ਜਿਹੜੇ ਹੈਗੇ ਇਸ ਪਿੰਡ ਦੇ ਬਹੁਤ ਹੀ ਸਤਿਕਾਰ ਸ਼ਖਸੀਅਤ ਹੈ, ਇਹਨਾਂ ਦੇ ਨਾਲ ਪੂਰੀ ਸਮੁੱਚੀ ਟੀਮ ਖੜ੍ਹੀ ਹੈਗੀ ਆ। ਸੋ ਵਿਕਾਸ ਦੇ ਕੰਮ ਜਿਹੜੇ ਹੈਗੇ ਆ, ਅਸੀਂ ਸਾਰਿਆਂ ਨੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਕਰਨੇ ਆ। ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਮੀਡੀਆ ਦੇ ਸਾਥੀ ਜਿਹੜੇ ਹੈਗੇ ਆ, ਹਰ ਗੱਲ ਨੂੰ ਜਿਹੜੇ ਵਿਕਾਸ ਦੀਆਂ ਜਿਹੜੀਆਂ ਗੱਲਾਂ ਆ, ਉਹਨਾਂ ਨੂੰ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਉਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।